ਗੁਰਮੁਖ ਪਿਆਰਿਓ ਬਾਬਾ ਸ੍ਰੀਚੰਦ ਜੀ ਜਿਨ੍ਹਾਂ ਦੀਆਂ ਬਹੁਤ ਸਾਰੀਆਂ ਸਾਖੀਆਂ ਅਸੀਂ ਸੁਣਦੇ ਰਹਿੰਨੇ ਆ ਉਹਨਾਂ ਦੇ ਜੀਵਨ ਵਿੱਚੋਂ ਇੱਕ ਅਜੀਬ ਘਟਨਾ ਜਦੋਂ ਵਾਪਰੀ ਸੀਗੀ ਕਿਸ ਤਰ੍ਹਾਂ ਜਦੋਂ ਬਾਬਾ ਸ੍ਰੀਚੰਦ ਜੀ ਸ੍ਰੀ ਅਮਰਤ ਸਰ ਸਾਹਿਬ ਦੀ ਧਰਤੀ ਤੇ ਆਉਂਦੇ ਆ ਤੇ ਉਹਨਾਂ ਨੇ ਗੁਰੂ ਰਾਮਦਾਸ ਜੀ ਨੂੰ ਕੀ ਇਹੋ ਜਿਹਾ ਕੁਝ ਕਹਿ ਦਿੱਤਾ ਸੀਗਾ ਵੀ ਅੱਗੋਂ ਜਦੋਂ ਮਹਾਰਾਜ ਨੇ ਜਵਾਬ ਦਿੱਤਾ ਤੇ ਗੁਰੂ ਸਾਹਿਬ ਜੀ ਤੇ ਜਵਾਬ ਨੂੰ ਸੁਣ ਕੇ ਬਾਬਾ ਸ਼੍ਰੀਚੰਦ ਜੀ ਦੇ ਸਾਰੇ ਸ਼ੰਕੇ ਦੂਰ ਹੋ ਗਏ ਸੀਗੇ ਜੋ ਵੀ ਉਹਨਾਂ ਦੇ ਮਨ 'ਚ ਸੀਗਾ ਤਾਂ ਆਓ ਆਪਾਂ ਇਹ ਕਥਾ ਸਰਵਣ ਕਰਦੇ ਆਂ ਬਾਬਾ ਸ਼੍ਰੀਚੰਦ ਜੀ ਨੂੰ ਬਾਰ ਅਠ ਰਹਿੰਦੇ ਆ ਨੂੰ 2 ਸਾਲ ਬੀਤ ਗਏ ਸੀਗੇ ਬਹੁਤ ਮਸਤ ਰਹਿੰਦੇ ਸੀਗੇ ਕਈ ਦਿਨਾਂ ਪਿੱਛੋਂ ਜਦੋਂ ਸਮਾਧੀ ਖੁੱਲੀ ਆ ਉਹਨਾਂ ਦੀ ਅੱਖ ਖੁੱਲੀ ਆ ਤਾਂ ਉਹਨਾਂ ਨੇ ਭਾਈ ਕਮਲੀਆ ਜੀ ਨੂੰ ਬਚਨ ਕੀਤੇ ਆ ਕਹਿਣ ਲੱਗੇ ਹੁਣ ਸਾਨੂੰ ਸ੍ਰੀ ਅੰਮ੍ਰਿਤਸਰ ਜਾ ਕੇ ਗੁਰੂ ਰਾਮਦਾਸ ਜੀ ਨੂੰ ਦਿੱਤਾ ਹੋਇਆ ਬਚਨ ਪੂਰਾ ਕਰਨਾ ਚਾਹੀਦਾ ਤੇ ਅਸੀਂ ਹੁਣ ਜਾਣ ਦੇ ਵਿੱਚ ਦੇਰ ਨਹੀਂ ਕਰਨੀ ਚਾਹੁੰਦੇ ਅੱਜ ਹੀ ਜਾਣ ਦਾ ਸਾਡਾ ਸੰਕਲਪ ਭਾਈ ਕਮਲਿਆ ਜੀ ਨੇ ਸੀਸ ਝੁਕਾਇਆ ਸੱਤ ਬਚਨ ਕਿਹਾ ਤੇ ਬਾਬਾ ਜੀ ਦੀ ਸੇਵਾ ਵਿੱਚ ਨਾਲ-ਨਾਲ ਚਾਲੇ ਪਾ ਦਿੱਤੇ ਬਾਬਾ ਸ਼ਰੀ ਚੰਦ ਜੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ ਆ ਬਾਬਾ ਨਾਨਕ ਜੀ ਦੇ ਰਾਹ ਦੇ ਵਿੱਚ ਪ੍ਰੇਮੀਆਂ ਨੂੰ ਨਿਹਾਲ ਕਰਦੇ ਹੋਏ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ ਆ। ਨਗਰ ਦੇ ਬਾਹਰ ਬਾਹਰ ਜਾ ਕੇ ਡੇਰਾ ਲਾ ਲਿਆ। ਗੁਰਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਵੀ ਇਹ ਕਥਾ ਲਿਖੀ ਹੋਈ ਆ। ਤਵਾਰੀਖ ਖਾਲਸਾ ਗਿਆਨੀ ਗਿਆਨ ਸਿੰਘ ਜੀ ਦੇ ਪੰਥ ਪ੍ਰਕਾਸ਼ ਵਿੱਚ ਵੀ ਇਹ ਕਥਾ ਲਿਖੀ ਹੋਈ ਆ ਕਿ ਜਦੋਂ ਬਾਬਾ ਸ਼੍ਰੀ ਚੰਦ ਜੀ ਅੰਮ੍ਰਿਤਸਰ ਸਾਹਿਬ ਆਏ ਆ ਤਾਂ ਗੁਰੂ ਰਾਮਦਾਸ ਜੀ ਨੇ ਉਹਨਾਂ ਦਾ ਬਹੁਤ ਸਵਾਗਤ ਕੀਤਾ ਸੀਗਾ। ਕਿਉਂ ਕਿਉਂਕਿ ਗੁਰੂ ਪੁੱਤਰ ਨੇ ਗੁਰੂ ਨਾਨਕ ਦੇਵ ਜੀ ਦੇ ਵੱਡੇ ਪੁੱਤਰ ਨੇ। ਸ਼੍ਰੀ ਬਾਬਾ ਜੀ ਨੂੰ ਉਹਨਾਂ ਨੇ ਉੱਚੇ ਸੰਘਾਸਨ ਤੇ ਬਿਠਾ ਕੇ ਪ੍ਰਦਖਣਾ ਵੀ ਕੀਤੀ ਸੀਗੀ ਨਮਸਕਾਰ ਵੀ ਕੀਤੀ ਸੀਗੀ ਨਿਮਰਤਾ ਦੇ ਮਿੱਠੇ-ਮਿੱਠੇ ਬਚਨ ਵੀ ਕਹੇ ਸੀਗੇ ਤੇ ਇਹ ਸਭ ਕੁਝ ਕਿਉਂ ਹੋਇਆ ਕਿਉਂਕਿ ਉੱਚ ਸਥਾਨ ਸ੍ਰੀ ਚੰਦ ਬਿਠਾਏ ਆਪ ਨਿਮਰ ਕਰ ਤਰੇ ਤਕਾਏ ਸ੍ਰੀ ਚੰਦ ਬੋਲੇ ਤਤਕਾਲੂ ਕਰਤ ਪ੍ਰਤਖਣਾ ਪ੍ਰੇਮ ਦੇ ਆਲੂ ਕਿਉਂਕਿ ਗੁਰੂ ਸਾਹਿਬ ਦੇ ਵੱਡੇ ਪੁੱਤਰ ਆ ਗੁਰੂ ਰਾਮਦਾਸ ਜੀ ਨੇ ਬਹੁਤ ਉਹਨਾਂ ਦਾ ਸਤਕਾਰ ਇਸੇ ਕਰਕੇ ਕੀਤਾ ਵੀ ਇਹ ਕੋਈ ਆਮ ਵਿਅਕਤੀ ਨਹੀਂ ਹਨ ਇਹ ਤਾਂ ਬਾਬਾ ਨਾਨਕ ਜੀ ਦੇ ਵੱਡੇ ਪੁੱਤਰ ਇਹ ਉਦਾਸੀਨ ਮਤ ਭਾਵੇਂ ਇਹਨਾਂ ਦੀ ਹੈ ਪਰ ਇਹ ਗੁਰੂ ਸਾਹਿਬ ਜੀ ਦੇ ਪੁੱਤਰ ਹੈ ਗੁਰੂ ਪੁੱਤਰ ਜਾਣ ਕੇ ਸਤਕਾਰ ਕੀਤਾ ਸੀਗਾ ਤੇ ਜਿਵੇਂ ਗੁਰੂ ਜੀ ਨੇ ਸਤਕਾਰ ਕੀਤਾ ਮਤ ਭਲੇਖੇ ਵਿੱਚ ਪੈਣਾ ਇਵੇਂ ਹੀ ਬਾਬਾ ਸ਼੍ਰੀ ਚੰਦ ਜੀ ਵੀ ਗੁਰੂ ਰਾਮਦਾਸ ਜੀ ਦੀ ਮਹਾਨਤਾ ਤੋਂ ਚੰਗੀ ਤਰ੍ਹਾਂ ਜਾਣੂ ਸੀਗੇ ਇਥੇ ਉਹ ਗੱਲ ਹੋਈ ਬ੍ਰह्मज्ञानी ਕੀ ਗੱਤ ਬ੍ਰह्मज्ञानी ਜਾਣੇ ਕਿ ਬ੍ਰह्मज्ञानी ਹੀ ਦੂਜੇ ਬ੍ਰह्मज्ञानी ਨੂੰ ਸਮਝ ਸਕਦਾ ਤੇ ਇਹ ਜਿਹੜਾ ਮੇਲ ਮਲਾਪ ਹੋਇਆ ਇਹਦੇ ਵਿੱਚ ਚੰਗੇ ਮਿੱਠੇ ਮਿੱਠੇ ਬਚਨ ਹੋਏ ਆ ਬਹੁਤ ਇੱਕ ਦੂਜੇ ਨਾਲ ਪ੍ਰੇਮ ਵਧਿਆ ਸ਼੍ਰੀ ਬਾਬਾ ਜੀ ਬਾਬਾ ਸ਼੍ਰੀ ਚੰਦ ਜੀ ਇੱਕ ਦਿਨ ਆਪਣੇ ਸਾਹਮਣੇ ਬੈਠੇ ਗੁਰੂ ਰਾਮਦਾਸ ਜੀ ਮਹਾਰਾਜ ਦੀ ਭਰੀ ਜਵਾਨੀ ਸੁੰਦਰਤਾ ਗੰਭੀਰਤਾ ਉਹਨੂੰ ਅਨੁਭਵ ਕੀਤਾ ਉਹਨਾਂ ਨੇ ਤੇ ਮਨ ਦੇ ਵਿੱਚ ਸੋਚਿਆ ਵੀ ਕਿੰਨੇ ਨਿਰਮਾਨ ਪੁਰਸ਼ਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਰੀਰ ਇੰਨਾ ਸੋਹਣਾ ਦੇਖ ਕੇ ਉਹਨਾਂ ਦੀ ਬੋਲ ਬਾਣੀ ਮਿੱਠੀ ਦੇਖ ਕੇ ਅੰਮ੍ਰਿਤ ਭਿੰਨੇ ਨੈਣ ਦੇਖ ਕੇ ਐਸਾ ਦਰਸ਼ਨ ਕਰ ਲਿਆ ਜਦ ਨੂੰ ਸਰੂਪ ਦਾ ਤੇ ਉਹਨਾਂ ਦਾ ਲੰਮਾ ਲੰਮਾ ਦਾੜਾ ਗੁਰੂ ਮਹਾਰਾਜ ਜੀ ਦਾ ਕਾਲਾ ਦਾੜਾ ਲੰਮਾ ਦਾੜਾ ਉਹਨੂੰ ਵੇਖ ਕੇ ਬਾਬਾ ਸ਼੍ਰੀ ਚੰਦ ਜੀ ਮਹਿਸੂਸ ਕਰਦੇ ਸੀਗੇ ਵੀ ਬਾਕੀ ਸਾਰੇ ਟਕਮੇ ਸਰੀਰ ਨਾਲੋਂ ਇਨਾਂ ਦਾ ਜਿਹੜਾ ਦਾੜਾ ਹੈ ਕੁਝ ਵਧੇਰੇ ਵੱਧ ਆ ਗਿਆ ਫਿਰ ਇੱਕ ਦਿਨ ਉੱਥੇ ਜਦੋਂ ਬੈਠੇ ਬੈਠੇ ਹੱਸਦਿਆਂ ਨੇ ਕਹਿ ਦਿੱਤਾ ਗੁਰੂ ਮਹਾਰਾਜ ਦੀ ਨਿਮਰਤਾ ਨੂੰ ਪਰਖਣ ਦੀ ਵੀ ਦੇਖੀਏ ਵੀ ਵਾਕਈ ਨਾ ਜਿੰਨੀ ਨਿਮਰਤਾ ਹੈਗੀ ਆ ਵੀ ਸੁਣਿਆ ਸੀਗਾ ਗੁਰੂ ਨਾਨਕ ਜੀ ਦੀ ਗੱਦੀ ਦੇ ਜਿਹੜੇ ਵਾਰਸਾ ਉਹਨਾਂ 'ਚ ਨਿਮਰਤਾ ਬੜੀ ਜ਼ਿਆਦਾ ਹੁੰਦੀ ਹੈ ਵੀ ਦੇਖੀਏ ਤਾਂ ਸਹੀ ਆਪਾਂ ਉਹਨਾਂ ਨੇ ਇਹ ਪਿਆਰ ਭਰੀ ਹਾਸ ਰਸ ਦੇ ਵਿੱਚ ਕਹੇ ਸੀ ਸ਼ਬਦ ਗੁਰਮੁਖ ਪਿਆਰਿਓ ਬਾਬਾ ਜੀ ਕਹਿਣ ਲੱਗੇ ਨਾ ਸ਼੍ਰੀ ਚੰਦ ਜੀ RAMDAS ਜੀਓ ਇੱਕ ਸਵਾਲ ਦਾ ਜਵਾਬ ਦਿਓ ਜੀ ਮੇਰਾ ਆ ਇਨਾ ਦਾੜਾ ਕਿਉਂ ਵਧਾਇਆ ਜੀ ਇਨਾ ਦਾੜਾ ਆਪ ਜੀ ਦੇ ਵੱਧ ਕਿਉਂ ਆ ਗਿਆ ਉੱਤਰ ਵਿੱਚ ਗੁਰੂ ਜੀ ਨੇ ਜਵਾਨ ਤੋਂ ਬਚਨ ਕਹੇ ਕਿ ਆਪ ਜੈਸੇ ਮਹਾਨ ਸਾਧੂਆਂ ਦੇ ਮਹਾਪੁਰਖਾਂ ਦੇ ਚਰਨ ਝਾੜਨ ਨੂੰ ਇਹ ਦਾੜਾ ਨਾ ਪਰਮੇਸ਼ਰ ਨੇ ਮੈਨੂੰ ਵੱਧ ਦਿੱਤਾ ਤਾਂ ਵੱਧ ਆ ਆਪ ਅਸਲੀ ਤੌਰ ਤੇ ਵੀ ਹੱਥ ਨਾਲ ਆਪਣਾ ਦਾੜਾ ਫੜ ਕੇ ਗੁਰੂ ਰਾਮਦਾਸ ਜੀ ਉਹਨਾਂ ਨੇ ਬਾਬਾ ਸ਼੍ਰੀਚੰਦ ਜੀ ਦੇ ਚਰਨ ਝਾੜਨ ਸ਼ੁਰੂ ਕੀਤੇ ਸੀਗੇ। ਸ਼੍ਰੀ ਬਾਬਾ ਜੀ ਦੀ ਇਹਨਾਂ ਦੀ ਇਸ ਬਹੁਤ ਏਨੀ ਨਿਮਰਤਾ ਦੇਖ ਕੇ ਗਰੀਬੀ ਨੂੰ ਦੇਖ ਕੇ ਇੰਨੇ ਖੁਸ਼ ਹੋਏ ਬਾਬਾ ਸ਼੍ਰੀਚੰਦ ਜੀ ਵੀ ਉਹਦੇ ਲਈ ਮੇਰੇ ਕੋਲ ਸ਼ਬਦ ਹੈ ਨਹੀਂ। ਹੁਣ ਕਈ ਵਾਰੀ ਇਸ ਤਰ੍ਹਾਂ ਵੀ ਆ ਜਾਂਦਾ ਵੀ ਬਾਬਾ ਜੀ ਨੇ ਇਤਨਾ ਦਾੜਾ ਕਿਉਂ ਵਧਾਇਆ? ਇਹ ਬਾਬਾ ਜੀ ਦੇ ਦਾੜੇ ਵੱਲੋਂ ਸ਼ੰਕਾ ਕੀਤਾ ਗਿਆ ਸੀਗਾ। ਬਾਬਾ ਸ਼੍ਰੀ ਚੰਦ ਜੀ ਵੱਲੋਂ ਵੀ ਦਾੜੇ ਤੇ ਤਰਕ ਕੀਤੀ ਗਈ ਸੀ ਪਰ ਐਸਾ ਨਹੀਂ ਹੈ। ਬਾਬਾ ਜੀ ਆਪ ਵੀ ਜਟਾ ਜੂਟ ਸੀਗੇ ਉਹ ਦਾੜੇ ਦੇ ਵਿਰੁੱਧ ਨਹੀਂ ਸਨ ਜੀ। ਗੁਰਮਖ ਪਿਆਰਿਓ ਐਸੀ ਗੱਲ ਨਹੀਂ ਹੈ ਕਿ ਬਾਬਾ ਸ਼੍ਰੀ ਚੰਦ ਜੀ ਨੇ ਕੇਸਾਂ ਉੱਪਰ ਤਰਕ ਕੀਤੀ ਨਹੀਂ ਜੀ। ਸਿਰਫ ਉਹਨਾਂ ਨੇ ਨਿਮਰਤਾ ਨੂੰ ਪਰਖਣ ਵਾਸਤੇ ਕਿ ਸੁਣਿਆ ਸੀ ਗੁਰੂ ਨਾਨਕ ਜੀ ਦੀ ਗੱਦੀ ਦੇ ਵਾਰਸ ਜਿਹੜੇ ਹੁੰਦੇ ਆ ਉਹਨਾਂ ਵਿੱਚ ਨਿਮਰਤਾ ਬਹੁਤ ਭਰੀ ਹੁੰਦੀ ਆ। ਇਹ ਦੇਖਣ ਵਾਸਤੇ ਉਹਨਾਂ ਨੇ ਸਭ ਕੀਤਾ ਨਾ। ਹੁਣ ਬਹੁਤ ਸਾਰੇ ਲੋਕ ਆ ਇਸ ਤਰ੍ਹਾਂ ਕਹਿ ਦਿੰਦੇ ਆ ਕਿ ਬਾਬਾ ਜੀ ਨੇ ਕੇਸਾਂ ਉੱਪਰ ਤਰਕ ਕੀਤੀ ਆ ਦਾੜੇ ਉੱਪਰ ਤਰਕ ਕੀਤੀ ਭਾਸ਼ ਦੀ ਆ ਪਰ ਐਸਾ ਨਹੀਂ ਹੈ ਜੀ ਬਾਬਾ ਜੀ ਤਾਂ ਆਪ ਕੇਸਾਂ ਧਾਰੀ ਸੀਗੇ ਬਾਬਾ ਸ਼੍ਰੀ ਚੰਦ ਜੀ ਉਹ ਦਾੜੇ ਦੇ ਕੇਸਾਂ ਦੇ ਖਿਲਾਫ ਕਿਸ ਤਰ੍ਹਾਂ ਹੋ ਸਕਦੇ ਆ ਨਹੀਂ ਇਹ ਤਾਂ ਸਿਰਫ ਇੱਕ ਨਿਮਰਤਾ ਨੂੰ ਪਰਖਣ ਵਾਸਤੇ ਉਹਨਾਂ ਨੇ ਸਵਾਲ ਕੀਤੇ ਤੇ ਅੱਗੋਂ ਜਿਹੜਾ ਜਵਾਬ ਮਿਲਿਆ ਉਹਦੇ ਨਾਲ ਉਹਨਾਂ ਦੀ ਪੂਰੀ ਤਸੱਲੀ ਹੋ ਗਈ ਅੱਗੇ ਹੋਰ ਵੀ ਕਥਾ ਵਿੱਚ ਆਉਂਦਾ ਵੀ ਜਦੋਂ ਆਪਣੇ ਦਾੜੇ ਨਾਲ ਉਹਨਾਂ ਦੇ ਜਿਹੜੇ ਚਰਨ ਸੀਗੇ ਉਹ ਸਾਫ਼ ਕਰਨ ਲੱਗੇ ਬਾਬਾ ਸ਼੍ਰੀ ਚੰਦ ਜੀ ਨੇ ਹਟਾ ਦਿੱਤਾ ਕਹਿੰਦੇ ਸੋਣਾ ਉੱਤਰ ਆ ਬੱਸ ਕਰੋ ਜੀ ਇਸ ਤਰ੍ਹਾਂ ਪਹਿਲਾਂ ਹੀ ਅੱਜ ਵੀ ਬਾਣੀ ਸੁਣਾ ਕੇ ਮੈਨੂੰ ਪਹਿਲਾਂ ਦੀ ਤਰ੍ਹਾਂ ਨਿਹਾਲ ਕਰੋ ਕਿਰਪਾ ਕਰੋ ਪਰ ਗੁਰੂ ਸਾਹਿਬ ਜੀ ਨੇ ਉੱਥੇ ਸੋਣਾ ਸ਼ਬਦ ਗਾਇਆ ਸੀ ਜੋ ਪ੍ਰਭਾਤੀ ਰਾਗ ਦੇ ਵਿੱਚ ਮਹਾਰਾਜ ਨੇ ਬਹੁਤ ਸੋਹਣਾ ਸ਼ਬਦ ਗਾਇਆ ਉੱਥੇ ਗੁਰੂ ਰਾਮਦਾਸ ਜੀ ਨੇ ਉਦੋਂ ਬਾਬਾ ਸ਼੍ਰੀ ਚੰਦ ਜੀ ਕਹਿੰਦੇ ਸੀ ਤੁਹਾਡੀ ਬਾਣੀ ਤੁਹਾਡੀ ਬਾਲੀ ਮਿੱਠੀ ਹੈ ਕਿਰਪਾ ਕਰਕੇ ਮੈਨੂੰ ਇਹ ਸ਼ਬਦ سناਓ ਉਗ ਬੈਸੂਰ ਗੁਰਮੁਖ ਹਰ ਬੋਲੇ ਸਭ ਰੈਨ ਸਮਾਲੇ ਹਰ ਗਾਲ ਹਮਰੇ ਪ੍ਰਭ ਹਮ ਲੋਚ ਲਗਾਈ ਹਮ ਕਰੇ ਪ੍ਰਭੂ ਹਰਪਾਲ ਮੇਰਾ ਮਨ ਸਾਧੂ ਧੂਰ ਰਵਾਲ ਹਰ ਹਰ ਨਾਮ ਦਰੜਾਇਓ ਗੁਰ ਮੀਠਾ ਗੁਰਪਗ ਝਾਰੇ ਹਮ ਬਾਲ ਗੁਰਮੁਖ ਪਿਆਰਿਓ ਇਸ ਤਰ੍ਹਾਂ ਉੱਥੇ ਇਹ ਸ਼ਬਦ ਗਾਇਆ ਸੀਗਾ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਜਦੋਂ ਬਾਬਾ ਸ਼੍ਰੀਚੰਦ ਜੀ ਨੇ ਸ਼ਬਦ ਸੁਣਿਆ ਬਾਬਾ ਜੀ ਗਦਗਦ ਹੋ ਗਏ ਤੇ ਬਹੁਤ ਅਸੀਸਾਂ ਦਿੱਤੀਆਂ ਗੁਰੂ ਜੀ ਨੇ ਬਾਬਾ ਸ਼੍ਰੀਚੰਦ ਜੀ ਨੂੰ ਅੰਮ੍ਰਿਤਸਰ ਦਾ ਜੋ ਖਦਵਾਈ ਕੀਤੀ ਸੀਗੀ ਤਾਲ ਦੀ ਸਰੋਵਰ ਦੀ ਤੇ ਉਹ ਵਿਚਾਲੇ ਫਿਰ ਜੋ ਹਰਮੰਦਰ ਸਾਹਿਬ ਦਰਬਾਰ ਸਾਹਿਬ ਬਣਾਉਣਾ ਸੀਗਾ ਉਹਦੇ ਬਾਰੇ ਵੀ ਚਾਨਣਾ ਪਾਇਆ ਬਾਬਾ ਸ਼੍ਰੀ ਚੰਦ ਜੀ ਨੇ ਬਹੁਤ ਸ਼ਲਾਘਾ ਕੀਤੀ ਆ ਕੁਝ ਦਿਨ ਉੱਥੇ ਬਾਬਾ ਸ਼੍ਰੀ ਚੰਦ ਜੀ ਰੁਕੇ ਆ ਫਿਰ ਬਾਰਠ ਨੂੰ ਵਾਪਸ ਆ ਗਏ ਗੁਰਮੁਖ ਪਿਆਰਿਓ ਤਾਂ ਇਹ ਜਿਹੜੀ ਕਥਾ ਵਾ ਇਹ ਮੇਲ ਮਲਾਪ ਹੈ ਪ੍ਰੇਮ ਦੀਆਂ ਗੱਲਾਂ ਨੇ ਸਾਰੀਆਂ ਦੇਖੋ ਤੁਸੀਂ ਭਾਵਕੀ ਸਵਾਲ ਜਿਹੜੇ ਸੀਗੇ ਉਹ ਸਿਰਫ ਪਹਿਲਾਂ ਸ਼ੰਕਾਵਾਦੀ ਜਾਂ ਤਰਕਵਾਦੀ ਵਰਤੀ ਵਿੱਚੋਂ ਨਹੀਂ ਨਿਕਲੇ ਉਹਨਾਂ ਨੇ ਸਿਰਫ ਪਰਖਿਆ ਸੀਗਾ ਵੀ ਗੁਰੂ ਨਾਨਕ ਦੀ ਗੱਦੀ ਵਿੱਚ ਨਿਮਰਤਾ ਬਹੁਤ ਹੈ ਕਿਉਂਕਿ ਬਾਬਾ ਸ਼੍ਰੀ ਚੰਦ ਜੀ ਨੂੰ ਗੱਦੀ ਨਹੀਂ ਸੀ ਮਿਲੀ ਓਹ ਭਾਈ ਲੈਣਾ ਜੀ ਗੁਰੂ ਅੰਗਦ ਦੇਵ ਜੀ ਨੂੰ ਮਿਲੀ ਸੀਗੀ ਇਸ ਕਰਕੇ ਵੀ ਉਹ ਕਹਿੰਦੇ ਸੀ ਵਾਕਈ ਤੁਹਾਡੇ ਚ ਗੁਣ ਬਾਲੇ ਸੀ ਤਾਂ ਕਰਕੇ ਤੁਸੀਂ ਗੁਰੂ ਪਿਤਾ ਜੀ ਤੋਂ ਗੱਦੀ ਲੈ ਗਏ ਹੋ ਨਹੀਂ ਹੱਕ ਤਾਂ ਵੱਡਿਆਂ ਦਾ ਹੁੰਦਾ ਨਾ ਵੱਡੇ ਪੁੱਤਰ ਦਾ ਹੁੰਦਾ ਗੱਦੀ ਤੇ ਪਰ ਗੁਰੂ ਨਾਨਕ ਦੇ ਘਰ ਵਿੱਚ ਇਦਾਂ ਨਹੀਂ ਹੈ ਉਹ ਵਿੱਚ ਗੁਣਾ ਨੂੰ ਦੇਖਿਆ ਜਾਂਦਾ ਗੁਣਾ ਨੂੰ ਦੇਖ ਕੇ ਹੀ ਗੱਦੀ ਦਿੱਤੀ ਜਾਂਦੀ ਆ ਤੇ ਅੱਜ ਬਾਬਾ ਸ਼੍ਰੀ ਚੰਦ ਜੀ ਦੀ ਤਸੱਲੀ ਹੋ ਗਈ ਪੂਰੀ ਇੱਥੇ ਫਿਰ ਬਾਬਾ ਸ਼੍ਰੀ ਚੰਦ ਜੀ ਜਿਹੜੇ ਸੀਗੇ ਬਾਰਸ਼ਟ ਦੇ ਵਿੱਚ ਇੱਕ ਬਾਰੇਖਾਨ ਪਠਾਨ ਰਹਿੰਦਾ ਸੀਗਾ ਉਹ ਕਈ ਵਾਰੀ ਬਾਬਾ ਜੀ ਦੇ ਮਨੋਹਰ ਉਪਦੇਸ਼ ਸੁਣ ਕੇ ਸ਼ਰਧਾਲੂ ਬਣ ਚੁੱਕਾ ਸੀਗਾ ਤੇ ਨਾਲ ਨਾਲ ਉੱਥੇ ਲੱਗਦੇ ਬਹੁਤ ਅਮੀਰ ਜਾਦੇ ਉਹ ਵੀ ਬਾਬਾ ਸ਼੍ਰੀਚੰਦ ਜੀ ਕੋਲ ਆਉਂਦੇ ਸੀਗੇ ਬਹੁਤ ਉੱਤੇ ਸ਼ਰਧਾਲੂ ਬਣ ਗਏ ਸੀ ਬਾਬਾ ਜੀ ਦੇ ਤੇ ਬਾਬਾ ਸ਼੍ਰੀਚੰਦ ਜੀ ਦੀ ਇੱਕ ਹੋਰ ਅਨੋਖੀ ਘਟਨਾ ਜਰੂਰ ਸਰਵਣ ਕਰਿਓ ਕੀ ਹੋਇਆ ਉਹ ਜਿਹੜਾ ਪਠਾਨ ਸੀਗਾ ਉਹਦਾ ਪੁੱਤਰ ਸ਼ਿਕਾਰੀ ਸੀਗਾ ਉਹਨੇ ਇੱਕ ਦਿਨ ਕੀ ਕੀਤਾ ਰੱਖ ਦੇ ਉੱਤੋਂ ਬੰਦੂਕ ਦੇ ਕੁਝ ਫਾਇਰ ਮਾਰੇ ਆ ਤੇ ਪੰਛੀਆਂ ਨੂੰ ਮਾਰ ਦਿੱਤਾ। ਪੰਛੀ ਤੜਫਦੇ ਤੜਫਦੇ ਥੱਲੇ ਡਿੱਗੇ। ਜਿਹੜੇ ਬਾਬਾ ਸ਼੍ਰੀਚੰਦ ਜੀ ਸੀ ਨਾ ਉਹ ਕੋਮਲ ਦਿਲ ਵਾਲੇ ਸੀਗੇ। ਉਹਨਾਂ ਨੇ ਆਪਣੇ ਸਾਹਮਣੇ ਹੋਈ ਇਹ ਦੁਰਘਟਨਾ ਨੂੰ ਸਹਿਣ ਨਾ ਕਰ ਸਕੇ ਤੇ ਸਹਿਜੇ ਹੀ ਬਚਨ ਕੀਤਾ। ਇਹਨਾਂ ਨੂੰ ਬੱਚਿਆਂ ਨੂੰ ਜਿਹੜੇ ਪੰਛੀ ਆ ਬੋਟ ਆ ਨਿੱਕ-ਨਿੱਕੇ ਤੜਫਦਿਆਂ ਨੂੰ ਦੇਖ ਕੇ ਵੀ ਜਿਵੇਂ ਇਹ ਮਰੇ ਆ ਨਾ ਤੂੰ ਵੀ ਇਦਾਂ ਹੀ ਤੜਫ ਕੇ ਮਰੇਂਗਾ। ਗਰਮੁਖ ਬਿਆਰਿ ਕੋ ਸਾਧ ਬਚਨ ਟਲਾਦਾ ਜਿਹੜੇ ਮਹਾਪੁਰਖ ਹੁੰਦੇ ਆ ਉਹਨਾਂ ਦੀ ਕਮਾਈ ਬਹੁਤ ਕੀਤੀ ਹੁੰਦੀ ਹੈ ਨਾਮ ਦੀ ਉਹਨਾਂ ਦੀ ਰਸਨਾ ਤੇ ਵਾਹਿਗੁਰੂ ਵਾਹਿਗੁਰੂ ਦਾ ਅੱਲਾ ਅੱਲਾ ਪਰਮੇਸ਼ਰ ਦਾ ਨਾਮ ਹੁੰਦਾ ਵਾ ਇਸ ਕਰਕੇ ਉਹਨਾਂ ਦੇ ਕਹੇ ਬਚਨ ਸੱਚੇ ਹੋ ਜਾਂਦੇ ਆ ਉਹ ਲੜਕਾ ਉੱਥੇ ਹੀ ਪੇਟ ਦੇ ਸੂਲ ਨਾਲ ਤੜਫ ਤੜਫ ਕੇ ਮਰ ਗਿਆ ਸੀਗਾ ਕਿਉਂ ਕਿਉਂਕਿ ਬਾਬਾ ਸ਼੍ਰੀ ਚੰਦ ਜੀ ਨੇ ਬਚਨ ਕਹਤੇ ਸੀ ਵੀ ਤੂੰ ਭਾਈ ਪੰਛੀਆਂ ਨੂੰ ਮਾਰੀ ਜਾਂਦਾ ਨਿੱਕੇ ਨਿੱਕੇ ਪੰਛੀ ਜਿਹੜੇ ਇਹ ਤੜਫ ਤੜਫ ਕੇ ਕਮੇ ਡਗਦੇ ਆ ਵੀ ਤੂੰ ਵੀ ਐਵੇਂ ਮਰ ਜਾਵੇਂ ਇਹ ਬੱਚਾ ਜਿਹੜਾ ਸੀਗਾ ਨਾ ਉੱਥੇ ਤੜਫ ਤੜਫ ਕੇ ਮਰ ਗਿਆ ਖਬਰ ਸਾਰੇ ਪਿੰਡ ਵਿੱਚ ਫੈਲ ਗਈ ਆ ਇਸ ਬਾਰੇ ਖਾਨ ਦਾ ਇੱਕੋ ਇੱਕ ਇਕਲੌਤਾ ਪੁੱਤਰ ਸੀਗਾ ਉਹ লাশ ਚੁੱਕ ਕੇ ਬਾਬਾ ਜੀ ਦੇ ਅੱਗੇ ਰੱਖੀ ਉਹਨੇ ਮਿੰਤਾਵਾਂ ਕੀਤੀਆਂ ਤਰਲੇ ਕੀਤੇ ਇਹਨੇ ਤਰਲੇ ਕੀਤੇ ਹਾਦੀ ਮਕਾ ਦਿੱਤੀ ਇਹ ਬਾਰ-ਬਾਰ ਬੇਨਤੀ ਕਰੇ ਬਾਬਾ ਜੀ ਭੁੱਲ ਹੋ ਗਈ ਸਾਡੇ ਤੋਂ ਕਿਰਪਾ ਕਰੋ ਜੀ ਇਹ ਜਨਮ ਸਾਖੀ ਵਿੱਚ ਲਿਖਿਆ ਜਿਉਂ ਜਾਣੋ ਤੋ ਸੌਤਰਾ ਬਣਾਵੋ ਫਿਰ ਬਾਬਾ ਜੀ ਨੇ ਫਰਮਾਇਆ ਇੱਕੋ ਤਰੀਕਾ ਵਾ ਇਹ ਥਾਂ ਛੱਡ ਕੇ ਕਿਤੇ ਦੂਜੀ ਥਾਂ ਜਾ ਕੇ ਰੋ ਅਸੀਂ ਆਪਣੇ ਹੁੰਦੇ ਇੱਥੇ ਕੋਈ ਜੀਵ ਹੱਤਿਆ ਨਹੀਂ ਹੋਣ ਦੇਵਾਂਗੇ ਬਾਰੇ ਖਾਨ ਨੇ ਉਹਨੇ ਮਨਜ਼ੂਰ ਕਰ ਲਈ ਗੱਲ ਤੇ ਬਾਬਾ ਜੀ ਨੇ ਤਰਸ ਖਾ ਕੇ ਸਤਨਾਮ ਮੰਤਰ ਉਚਾਰਨ ਕੀਤਾ ਪਾਣੀ ਦਾ ਛਿੱਟਾ ਮਾਰਿਆ ਤੇ ਉਹਦੇ ਬੱਚੇ ਨੂੰ ਜਿਉਂਦਾ ਕਰਤਾ ਜਿਹੜਾ ਮਰ ਗਿਆ ਸੀਗਾ ਸੂਲ ਹੋਣ ਕਰਕੇ ਪੇਟ ਵਿੱਚ ਸੂਲ ਹੋ ਜੇ ਇਕਦਮ ਇਹਨਾਂ ਦਰਦ ਹੋਇਆ ਮੌਤ ਹੋ ਗਈ ਬਚਨੀ ਇਹੋ ਜੇ ਹੋਗੇ ਨਾ ਬਾਰੇ ਖਾਨ ਨੂੰ ਕੀਤੇ ਇਕਰਾਰ ਦਾ ਪਤਾ ਸੀ ਬਚਨ ਨਾ ਪਾਲਣ ਦਾ ਫਿਰ ਕੀ ਫਲ ਹੋਣਾ ਉਹਨੇ ਬਾਰਡ ਛੱਡ ਦਿੱਤਾ ਕੁਝ ਕੋਹਾਂ ਤੇ ਜਾ ਕੇ ਜ਼ਮੀਨ ਲੈ ਲਈ ਤੰਬੂ ਲਗਾ ਕੇ ਉੱਥੇ ਵਸਣ ਲੱਗ ਗਿਆ ਉੱਥੇ ਜਾ ਕੇ ਰਹਿائش ਕਰ ਲਈ ਮਹੂਰਤ ਸਮੇਂ ਬਾਬਾ ਸ਼੍ਰੀ ਚੰਦ ਜੀ ਨੂੰ ਲਿਆਇਆ ਬੇਨਤੀ ਕੀਤੀ ਚਰਨ ਪਾਓ ਇਸ ਤਰ੍ਹਾਂ ਤੇ ਬਾਬਾ ਜੀ ਨੇ ਇਹਦਾ ਜਗਾ ਦਾ ਨਾਮ ਪਠਾਨਕੋਟ ਰੱਖਿਆ ਸੀਗਾ ਇੱਥੇ। ਉਹਨੇ ਕਿਉਂਕਿ ਪੈਸਾ ਬਹੁਤ ਸੀਗਾ ਉਹਦੇ ਕੋਲੇ, ਅਮੀਰ ਜਾਦਾ ਸੀਗਾ ਜਗਾ ਬਣਾਈ। ਬਾਬਾ ਜੀ ਨੇ ਪਠਾਨਕੋਟ ਰੱਖਿਆ ਤੇ ਇੱਥੇ ਇੱਕ ਰਾਤ ਇੱਕ ਦਿਨ ਰਹਿ ਕੇ ਮੁੜ ਫੇਰ ਬਾਰਠ ਵਿੱਚ ਆ ਕੇ ਬਾਬਾ ਸ਼੍ਰੀ ਚੰਦ ਜੀ ਬਸ ਗਏ ਸੀਗੇ। ਤਾਂ ਮਰਿਆ ਹੋਇਆ ਬੱਚਾ ਜਿਉਂਦਾ ਕਰਤਾ ਸੀਗਾ ਬਾਬਾ ਸ਼੍ਰੀ ਚੰਦ ਜੀ ਨੇ। ਇਹ ਸਾਰੀਆਂ ਚੀਜ਼ਾਂ ਭਾਵ ਮੰਨਣ ਵਿੱਚ ਨਹੀਂ ਆਉਂਦੀਆਂ ਅੱਜ ਦੇ ਲੋਕ ਜਿਹੜੇ ਆ ਤਰਕਵਾਦੀ ਬਹੁਤ ਜ਼ਿਆਦਾ ਨੇ। ਪਰ ਮੈਂ ਇੱਥੇ ਕਹਿਣਾ ਚਾਹੂੰਗਾ ਕਿ ਜਿਹੜੇ ਬਾਬਾ ਸ਼੍ਰੀਚੰਦ ਜੀ ਹਨ ਉਹਨਾਂ ਦੀ ਗੱਦੀ ਤੇ ਅੱਜ ਵੀ ਜਿਹੜੇ ਬਹਿੰਦੇ ਆ ਰਿੱਧ ਸੈਧ ਉਹਨਾਂ ਦੇ ਪਾਸ ਆਮ ਹੀ ਹੁੰਦੀ ਆ ਉਹਨਾਂ ਲਈ ਬੜੀ ਛੋਟੀ ਗੱਲ ਜਿਵੇਂ ਕਿ ਆਪਾਂ ਕਹਿੰਦੇ ਆ ਗੁਰਮੁਖ ਪਿਆਰੂ ਡਾਕਟਰ ਡੇਡੇ ਆਪਰੇਸ਼ਨ ਕਰ ਦਿੰਦੇ ਆ ਉਹਨਾਂ ਲਈ ਤਾਂ ਛੋਟੀ ਗੱਲ ਹੀ ਹੁੰਦੀ ਉਹਨਾਂ ਨੇ ਵਿੱਦਿਆ ਪੜ੍ਹੀ ਹੁੰਦੀ ਆ ਆਪਾਂ ਨੂੰ ਇੱਕ ਕਲਾ ਹੀ ਲੱਗਦੀ ਆ ਇਹ ਪਰ ਇਸ ਤਰ੍ਹਾਂ ਇਹ ਜਿਹੜੇ ਉਦਾਸ ਸੀਨ ਮਤ ਵਾਲੇ ਸਾਧੂ ਹੁੰਦੇ ਆ ਇਹਨਾਂ ਕੋਲ ਕਲਾ ਬਹੁਤ ਹੁੰਦੀ ਆ ਤਾਂ ਬਾਬਾ ਸ਼੍ਰੀ ਚੰਦ ਜੀ ਨਾ ਕਿਸੇ ਵੀ ਜੀਵ ਦੀ ਹੱਤਿਆ ਹੁੰਦੀ ਬਰਦਾਸ਼ਤ ਨਹੀਂ ਸੀ ਕਰ ਸਕਦੇ। ਬਰਾਗ ਦੇ ਵਿੱਚ ਬੜਾ ਰਹਿੰਦੇ ਸੀਗੇ। ਉਦਾਸੀਨ ਮਤ ਇਹਨਾਂ ਨੂੰ ਤਾਂ ਹੀ ਕਿਹਾ ਜਾਂਦਾ ਵੀ ਬਰਾਗ ਹੀ ਨਾ ਜਾਂਦਾ ਵਾ। ਵੀ ਦੁਨੀਆ ਵਿੱਚ ਕੋਈ ਵੀ ਚੀਜ਼ ਹੋ ਰਹੀ ਹੋਵੇ, ਪੰਛੀਆਂ ਨਾਲ ਜਾਨਵਰਾਂ ਨਾਲ ਧੱਕਾ ਫਿਰ ਉਹ ਸਹਿਣ ਨਹੀਂ ਕਰ ਸਕਦੇ ਹੁੰਦੇ। ਤਾਂ ਉਹ ਬੱਚਾ ਜਿਹੜਾ ਸ਼ਿਕਾਰੀ ਸੀਗਾ, ਉਹਨੂੰ ਕਿਹਾ ਵੀ ਤੂੰ ਸ਼ਿਕਾਰ ਖੇਡਦਾ, ਦੇਖ ਕਿਵੇਂ ਪੰਛੀ ਤੜਫ ਤੜਫ ਕੇ ਜਾਨਵਰ ਮਰੀ ਜਾਂਦੇ ਤੇ ਤੂੰ ਵੀ ਐਵੇਂ ਮਰੇ, ਤੂੰ ਮਰ ਗਿਆ। ਮਰ ਤਾਂ ਗਿਆ ਵੀ ਇਹਨਾਂ ਦੇ ਬਚਨਾਂ ਉੱਪਰ ਰਸਨਾ ਉੱਪਰ ਸਤ ਨਾਮ ਸਤ ਨਾਮ ਸੀਗਾ ਉਸੇ ਸਤ ਨਾਮ ਦੀ ਕਿਰਪਾ ਨਾਲ ਬੱਚਾ ਜਵਾ ਦਿੱਤਾ ਇਹ ਬਾਬਾ ਗੁਰੂ ਨਾਨਕ ਸਾਹਿਬ ਜੀ ਦੇ ਪੁੱਤਰ ਆ ਕੁਝ ਵੀ ਕਰ ਸਕਦੇ ਆ ਤਰਕ ਤਾਂ ਆਪਾਂ ਗੱਲ-ਗੱਲ ਤੇ ਕਰ ਦਿੰਨੇ ਆ ਪਰ ਸਾਨੂੰ ਨਹੀਂ ਪਤਾ ਵੀ ਇਹ ਚੀਜ਼ਾਂ ਇਹ ਸਾਰੀਆਂ ਹੁੰਦੀਆਂ ਸੀ ਆਪਾਂ ਕਹਿੰਨੇ ਅੱਜ ਕਿਉਂ ਨਹੀਂ ਹੁੰਦੀਆਂ ਤੇ ਅੱਜ ਵੀ ਲੋਕਾਂ ਦੀ ਭਗਤੀ ਵੀ ਨਹੀਂ ਹੈ ਨੀਗੀ ਹੈ ਨੀ ਨੀ ਨਾਮ ਦੀ ਕਮਾਈ ਹਾਂ ਗੱਲਾਂ ਹੀ ਆ ਨਾਮ ਬਿਨਾਂ ਸਭ ਕੂੜ ਗਾਲੀ ਹੋਛੀਆਂ ਗੁਰਮਖ ਪਿਆਰਿਓ ਬਾਬਾ ਸ਼੍ਰੀ ਚੰਦ ਜੀ ਨੇ ਕਿਸ ਤਰ੍ਹਾਂ ਮਰਿਆ ਹੋਇਆ ਬੱਚਾ ਜਿਉਂਦਾ ਕਰ ਦਿੱਤਾ ਗੁਰੂ ਰਾਮਦਾਸ ਜੀ ਅੱਗੇ ਸਵਾਲ ਪੁੱਛਿਆ ਗੁਰੂ ਰਾਮਦਾਸ ਜੀ ਦਾ ਨਿਮਰਤਾ ਭਰਿਆ ਉੱਤਰ ਇਹ ਤੁਸੀਂ ਸਰਬਣ ਕਰ ਲਿਆ ਸਾਡੇ ਵਿੱਚ ਵੀ ਸਾਡੇ ਗੁਰੂਆਂ ਵਾਂਗ ਧੰਨ ਧੰਨ ਗੁਰੂ ਰਾਮਦਾਸ ਜੀ ਵਾਂਗ ਨਿਮਰਤਾ ਹੋਣੀ ਚਾਹੀਦੀ ਆ ਤੇ ਬਾਬਾ ਸ਼੍ਰੀ ਚੰਦ ਜੀ ਨੇ ਜੋ ਕੀਤਾ ਉਹ ਵੀ ਪ੍ਰਮਾਤਮਾ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਕੀਤਾ ਹੈ ਜੀ ਉਹ ਜੋ ਮਾਰਿਆ ਜਿਵਾਲਿਆ ਇਹ ਸਤਿਗੁਰੂ ਮਹਾਰਾਜੀ ਦੇ ਵੱਡੇ ਸੁਪੁੱਤਰ ਵੱਡੇ ਸਾਹਿਬ ਜਾਦੇ ਆ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਨਹੀਂ ਆਖ ਸਕਦੇ ਸਤਿਗੁਰੂ ਮਹਾਰਾਜੀ ਦੇ ਵੱਡੇ ਸੁਪੁੱਤਰ ਦਾ ਸਤਿਕਾਰ ਤਾਂ ਗੁਰੂ ਰਾਮਦਾਸ ਜੀ ਨੇ ਵੀ ਕੀਤਾ ਫਿਰ ਆਪਾਂ ਕਿਉਂ ਨਹੀਂ ਕਰਾਂਗੇ ਤਨ ਤਨ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਕਿਰਪਾ ਕਰੋ ਮਿਹਰ ਕਰੋ ਸਾਡੇ ਵਿੱਚ ਵੀ ਨਿਮਰਤਾ ਆਵੇ ਅਸੀਂ ਵੀ ਆਪ ਜੀ ਦੇ ਵਾਂਗ ਮਿੱਠ ਬੋਲੜੇ ਬਣ ਜਾਈਏ ਬਚਨ ਕਰਕੇ ਕਿਸੇ ਦਾ ਹਿਰਦਾ ਨਾ ਦਿਖਾਈਏ ਐਸੀ ਸਮਤ ਸਾਨੂੰ ਵੀ ਬਖਸ਼ ਦਿਓ ਮੇਰੇ ਤੋਂ ਕਥਾ ਵਿਚਾਰ ਕਰਦੇ ਆ ਇੱਕ ਨਹੀਂ ਬਹੁਤ ਤਰ੍ਹਾਂ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ ਭੁੱਲ ਚੁੱਕ ਦੀ ਖਿਮਾ ਜੀ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਬਖਸ਼ੀ ਫਤਿਹ ਪ੍ਰਵਾਨ ਕਰਨੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ